ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਜਿਹੇ ਮੌਸਮ 'ਚ ਸੋਹਣੇ ਸੋਹਣੇ ਸੂਟ। ਮਸਲੀਨ ਦੇ ਸੂਟ ਹੋਣਗੇ, ਆਲ ਓਵਰ ਵੀ ਹੋਣਗੇ, ਮੈਚਿੰਗ ਵੀ ਹੋਣਗੇ। ਬਹੁਤ ਪਿਆਰੇ ਸੂਟ ਨੇ, ਭੈਣਾਂ ਨੂੰ ਬਹੁਤ ਪਸੰਦ ਆਉਣਗੇ। ਚਲੋ ਦੇਖਦੇ ਹਾਂ ਇਹਨਾਂ ਨੂੰ, ਪਰ ਪਹਿਲਾਂ ਦੱਸ ਦਿੰਦੇ ਹਾਂ ਤੁਹਾਨੂੰ ਕਿ ਪੇਮੈਂਟ ਦਾ ਮੋਡ ਆਨਲਾਈਨ ਰਹੇਗਾ। ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਠੀਕ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈ ਔਰ ਬਟਾਲਾ ਜਲੰਧਰ ਰੋਡ ਦੇ ਉੱਪਰ ਆਪਣੀ ਸ਼ਾਪ ਹੈ। ਠੀਕ ਹੈ ਜੀ। ਹੈਲੋ ਜੀ, ਪਹਿਲਾ ਹੀ ਸੂਟ ਆ ਗਿਆ, ਬਹੁਤ ਸੋਹਣਾ ਫਰੋਜ਼ੀ ਕਲਰ ਆ ਗਿਆ। ਹੈਲੋ ਜੀ, ਲਓ ਜੀ, ਫਰੋਜ਼ੀ ਕਲਰ ਆ, ਮਸਲੀਨ ਆਏਗੀ ਬਹੁਤ ਹੀ ਸੋਹਣੀ। ਹੈਲੋ ਜੀ, ਠੀਕ ਹੈ, ਲਾਈਨਿੰਗ ਲਗਵਾਓ ਨਾ ਲਗਵਾਓ, ਤੁਹਾਡੀ ਆਪਣੀ ਚੋਇਸ ਹੈ। ਵੈਸੇ ਲਾਈਨਿੰਗ ਲਗਵਾਓਗੇ ਤੇ ਸੂਟ ਬਹੁਤ ਸੋਹਣਾ ਬਣੇਗਾ, ਅੰਡਰ ਸ਼ਰਟ ਨਾਲ ਵੀ ਵੇਅਰ ਹੋ ਜਾਏਗਾ, ਪਰ ਲਾਈਨਿੰਗ ਦੇ ਨਾਲ ਬਹੁਤ ਸੋਹਣਾ ਸੂਟ ਬਣੇਗਾ। ਠੀਕ ਹੈ, ਇਹ ਕੱਟ ਆਏਗੀ ਜੀ 5 ਮੀਟਰ ਦੀ, ਮਿਣ ਕੇ ਤੁਹਾਨੂੰ ਦਿਖਾ ਦਿੰਨੇ ਆ। ਜਿਹੜਾ ਛੋਟੇ ਬਰ ਦਾ ਹੋਏਗਾ, ਠੀਕ ਹੈ, 40-42 ਬਰ ਦਾ, ਉਹ 5 ਮੀਟਰ ਆਏਗਾ। ਜਿਹੜਾ ਹੋਏਗਾ ਵੱਡੇ ਬਰ ਦਾ, ਉਹ 3.5 ਮੀਟਰ ਆਏਗਾ। ਲਓ ਜੀ, ਨਾਲ ਦੀ ਨਾਲ ਤੁਹਾਨੂੰ ਮਿਣਤੀ ਕਰ ਦਿੰਨੇ ਆ। 2 ਮੀਟਰ, 3, 4 ਤੇ 5 ਮੀਟਰ। ਓਕੇ ਜੀ, 5 ਮੀਟਰ, ਥੋੜਾ ਜਿਹਾ 19-21 ਦਾ ਇੰਨਾ ਕੁ ਘੱਟ ਹੋ ਜਾਂਦਾ, ਉਹ ਮਿਣਤੀ ਮੁਣਤੀ ਚ ਹੋ ਹੀ ਜਾਂਦਾ। ਹੈਲੋ ਜੀ, ਪ੍ਰਾਈਸ ਲੱਗੇਗਾ ਜੀ 650। ਠੀਕ ਹੈ, ਦੋ ਸੂਟ ਲਓਗੇ ਤੇ ਤੁਹਾਨੂੰ 1200 ਦੇ ਲੱਗਣਗੇ। ਸੇਮ ਇਹ ਦੋ ਸੂਟ ਲਓਗੇ ਤੇ 1200 ਦੇ ਲੱਗਣਗੇ, ਇੱਕ ਸੂਟ ਲਓਗੇ ਤੇ 650 ਦਾ ਲੱਗੇਗਾ। ਕਲਰ ਆ ਗਿਆ ਜੀ ਗ੍ਰੇ। ਇਹ ਮਸਲੀਨ ਦੇ ਸੂਟ ਹੈ, ਇਹ ਤੁਸੀਂ ਇਹਨਾਂ ਨੂੰ ਕੁਛ ਨਹੀਂ ਹੋਣਾ, ਕੋਈ ਖਰਾਬ ਨਹੀਂ ਹੋਣੇ। ਕਿਵੇਂ ਕਿਵੇਂ ਵੀ ਇਹਨਾਂ ਨੂੰ ਯੂਜ਼ ਕਰੋ, ਰਫ ਟਫ, ਨਾ ਇਹਨਾਂ ਦਾ ਕਲਰ ਜਾਣਾ ਹੈ, ਨਾ ਇਹਨਾਂ ਦਾ ਸ਼ਰਿੰਕੇਜ ਵਗੈਰਾ ਕੁਛ ਵੀ ਨਹੀਂ ਆ। ਓਕੇ, ਇਹਨਾਂ ਦੇ ਨਾਲ ਤੁਸੀਂ ਦੁਪੱਟੇ ਲਾਓ ਸੋਹਣੇ ਮਸਲੀਨ ਦੇ, ਪਿਓਰ ਦੇ, ਥੋੜੀ ਜਿਹੀ ਲੈਸ ਲਵਾਓ ਤੇ ਭਾਵੇਂ ਜਿੱਥੇ ਮਰਜ਼ੀ ਪਾ ਕੇ ਜਾਓ, ਕਿਉਂਕਿ ਹਲਕੀ ਜਿਹੀ ਸ਼ਾਈਨ ਦਿੰਦੇ ਆ, ਜਿਹੜੀ ਕਿ ਬਹੁਤ ਸੋਹਣੀ ਲੱਗਦੀ ਹੈ। ਹੈਲੋ ਜੀ, ਕਲਰ ਆ ਗਿਆ ਗ੍ਰੇ ਤੇ ਪ੍ਰਿੰਟ ਆ ਗਿਆ ਬਹੁਤ ਸੋਹਣਾ। ਪ੍ਰਾਈਸ ਲੱਗੂਗਾ ਜੀ ਇੱਕ ਸੂਟ ਦਾ 650, ਦੋ ਸੂਟ ਦਾ 1200। ਲਓ ਜੀ, ਨੈਕਸਟ ਆ ਗਿਆ ਕਲਰ ਪ੍ਰਿੰਟ, ਬਲੂ ਕਲਰ ਆ ਗਿਆ ਤੇ ਪ੍ਰਿੰਟ ਆ ਗਿਆ ਬਹੁਤ ਹੀ ਸੋਹਣਾ, ਇਦਾਂ ਆਏਗਾ। ਠੀਕ ਹੈ, ਤੇ ਚਾਹੇ ਕੋਰਡ ਸੈੱਟ ਬਣਾਓ, ਚਾਹੇ ਤੁਸੀਂ ਸੂਟ, ਸਲਵਾਰ ਸੂਟ ਬਣਾਓ, ਫਰੋਕ ਸੂਟ ਬਣਾਓ, ਪਲਾਜ਼ੋ ਸੂਟ ਬਣਾਓ, ਇਹਨਾਂ ਦੇ ਨਾ ਪੈਂਟ ਪਲਾਜ਼ੋ ਵੀ ਬਹੁਤ ਸੋਹਣੇ ਬਣਦੇ ਆ। ਪ੍ਰਾਈਸ ਤੁਹਾਨੂੰ ਦੱਸ ਦਿੱਤਾ ਹੋਇਆ ਹੈ, ਇੱਕ ਸੂਟ 650, ਦੋ ਸੂਟ 1250। 1200, 1200, ਕਦੀ 1200 ਨਹੀਂ ਮੂੰਹ ਤੇ ਚੜ੍ਹਦਾ, ਕਦੀ 1250 ਚੜ੍ਹ ਜਾਂਦਾ ਨਾ। ਲਓ ਜੀ, ਅਗਲਾ ਕਲਰ ਆ ਗਿਆ, ਫੇਰ ਆ ਗਿਆ ਇਹ। ਲਓ ਜੀ, ਅਗਲਾ ਕਲਰ ਆ ਗਿਆ ਨੇਵੀ ਬਲੂ। ਨੇਵੀ ਬਲੂ ਦੇ ਉੱਪਰ ਆ ਗਿਆ ਪੱਤੀ ਵਾਲਾ ਬਹੁਤ ਸੋਹਣਾ ਡਿਜ਼ਾਈਨ। ਹੈਲੋ ਜੀ, ਚੈੱਕ ਕਰ, ਪੱਤੀ ਵਾਲਾ ਡਿਜ਼ਾਈਨ ਆਏਗਾ, ਬਹੁਤ ਪਿਆਰਾ ਜਿਹਾ ਸੂਟ ਲੱਗੇਗਾ ਬਣਿਆ ਹੋਇਆ। ਤੁਸੀਂ ਖੁਦ ਲੁੱਕ ਚੈੱਕ ਕਰੋ, ਕਿੰਨੀ ਪਿਆਰੀ ਲੁੱਕ ਆ ਰਹੀ ਹੈ। ਠੀਕ ਹੈ, ਔਰ ਮਸਲੀਨ ਦਾ ਫੈਬਰਿਕ ਹੈ, ਲਾਈਨਿੰਗ ਲਗਾਓਗੇ ਤੇ ਸੁਪਰ ਕੁਆਲਿਟੀ ਦਾ ਸੂਟ ਬਣ ਜਾਏਗਾ। ਸਰਦੀ ਗਰਮੀ ਅਜੇ ਤੁਸੀਂ 3-4 ਮਹੀਨੇ ਪਾ ਸਕਦੇ, 3 ਮਹੀਨੇ ਤੇ ਕਿਤੇ ਨਹੀਂ ਗਏ। ਠੀਕ ਹੈ, ਅਗਰ ਤੁਸੀਂ ਲਾਈਨਿੰਗ ਨਹੀਂ ਲਵਾਓਗੇ ਤੇ ਜ਼ਿਆਦਾ ਗਰਮੀ 'ਚ ਨਹੀਂ ਪਏਗਾ, ਜ਼ਿਆਦਾ ਠੰਡ 'ਚ ਵੀ ਨਹੀਂ ਪਏਗਾ। ਲਾਈਨਿੰਗ ਲਗਵਾਓ ਤੇ ਜਿੱਦਾਂ ਮਰਜ਼ੀ ਪਾਓ।
650। ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ ਬਹੁਤ ਸੋਹਣਾ ਮੈਰੂਨ ਵਾਈਨ ਕਲਰ ਦਾ ਸੂਟ ਆ ਗਿਆ। ਇਹਦੇ ਉੱਪਰ ਫੋਇਲ ਪ੍ਰਿੰਟ ਵੀ ਤੁਹਾਨੂੰ ਮਿਲੇਗਾ ਹਲਕਾ ਹਲਕਾ। ਇਹ ਲਓ ਜੀ, ਠੀਕ ਹੈ। ਫੋਇਲ ਪ੍ਰਿੰਟ ਦੇ ਨਾਲ ਨਾ ਸੂਟ ਹੋਰ ਸੋਹਣਾ ਲੱਗਣ ਲੱਗ ਪੈਂਦਾ, ਥੋੜਾ ਜਿਹਾ ਹੋਰ ਸ਼ਾਈਨ, ਐਕਸਟਰਾ ਸ਼ਾਈਨ ਮਿਲ ਜਾਂਦੀ ਹੈ। ਕਲਰ ਬਹੁਤ ਸੋਹਣਾ ਹੈ, ਪ੍ਰਿੰਟ ਬਹੁਤ ਸੋਹਣਾ ਹੈ। ਕੱਟ ਤੁਹਾਨੂੰ ਮੈਂ ਦੱਸ ਦਿੱਤੀ ਹੋਈ ਹੈ, ਵਿਦਆਊਟ ਦੁਪੱਟਾ ਸੂਟ ਆਉਣਗੇ। ਪ੍ਰਾਈਸ 650 ਲੱਗੇਗਾ। ਅਗਰ ਤੁਸੀਂ ਦੁਪੱਟੇ ਲੈਣਾ ਚਾਹੁੰਦੇ ਹੋ ਤੇ ਸਾਡੇ ਕੋਲ ਮਿਲ ਜਾਣਗੇ ਤੁਹਾਨੂੰ। 180 ਰੁਪਏ ਦਾ ਪਿਓਰ ਦਾ ਦੁਪੱਟਾ ਮਿਲ ਜਾਏਗਾ, ਡਾਈ ਅਲੱਗ ਤੋਂ, ਅਗਰ ਤੁਸੀਂ ਚਾਹੁੰਦੇ ਹੋ, ਠੀਕ ਹੈ। ਉਸ ਤੋਂ ਬਾਅਦ ਮਸਲੀਨ ਦਾ ਦੁਪੱਟਾ ਵੀ ਸਾਡੇ ਕੋਲ 200 ਤੋਂ ਲੈ ਕੇ ਤੇ 450, 500 ਤੱਕ ਮਸਲੀਨ ਦਾ ਦੁਪੱਟਾ ਮਿਲ ਜਾਏਗਾ। ਪਿਓਰ ਦਾ ਦੁਪੱਟਾ ਵੀ ਤੁਹਾਨੂੰ ਬੈਟਸਨਸ ਦਾ ਮਿਲ ਜਾਏਗਾ, ਠੀਕ ਹੈ। ਤੇ ਹਰ ਤਰ੍ਹਾਂ ਦੇ ਦੁਪੱਟੇ ਤਕਰੀਬਨ ਆਪਾਂ ਰੱਖੇ ਹੀ ਹੁੰਦੇ ਆ। ਨੈਕਸਟ ਆ ਗਿਆ ਨੇਵੀ ਬਲੂ ਕਲਰ, ਪ੍ਰਿੰਟ ਬਹੁਤ ਸੋਹਣਾ ਹੈ, ਫੋਇਲ ਪ੍ਰਿੰਟ ਵੀ ਉੱਪਰ ਬਣਿਆ ਹੋਇਆ ਹੈ। ਬਸ ਤੁਹਾਨੂੰ ਦਿਖਾਣਾ ਹੈ, ਤੁਸੀਂ ਸਕਰੀਨਸ਼ਾਟ ਲੈਣਾ ਹੈ ਤੇ ਭੇਜਣਾ ਹੈ ਸਾਡੇ WhatsApp number ਤੇ, ਠੀਕ ਹੈ। ਹੈਲੋ, ਅਗਲਾ ਕਲਰ ਆ ਗਿਆ ਜੀ, ਹੈਲੋ, ਫਰੋਜ਼ੀ, ਔਰ ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ, ਦੀਪਕ ਜਿਹੇ ਬਣੇ ਹੋਏ ਨੇ ਜਿੱਦਾਂ। ਹੈਲੋ, ਡਿਜ਼ਾਈਨ ਵੀ ਸੁਪਰ ਆ, ਹਰ ਏਜ ਗਰੁੱਪ ਵਾਲਾ ਇਹਨਾਂ ਨੂੰ ਪਾ ਸਕਦਾ ਹੈ, ਬਹੁਤ ਸੋਹਣੇ ਲੱਗਣਗੇ, ਠੀਕ ਹੈ। ਹੈਲੋ ਜੀ, ਓਕੇ। ਜਿਹਨੇ ਲਾਈਟ ਕਲਰ ਲੈਣਾ ਉਹ ਲਾਈਟ ਲੈ ਲੇ, ਜਿਹਨੇ ਡਾਰਕ ਲੈਣਾ ਉਹ ਡਾਰਕ ਲੈ ਲੇ, ਸੂਟ ਬਹੁਤ ਸੋਹਣੇ ਆ। ਲਓ ਜੀ, ਨੈਕਸਟ ਆ ਗਿਆ ਫਿਰ ਨੇਵੀ ਬਲੂ ਦੇ ਉੱਪਰ ਨਿੱਕੀ ਨਿੱਕੀ ਬੂਟੀ, ਉਹ ਵੀ ਮਸਲੀਨ ਤੇ, ਨਿੱਕੀ ਨਿੱਕੀ ਬੂਟੀ, ਉਹ ਵੀ ਮਸਲੀਨ ਤੇ, ਠੀਕ ਹੈ। ਆ ਲਓ ਜੀ, ਪ੍ਰਿੰਟ ਤੇ ਇੰਨੇ ਸ਼ਾਨਦਾਰ ਆ ਨਾ, ਬਹੁਤ ਸੋਹਣੇ ਪ੍ਰਿੰਟ। ਇਹਨਾਂ ਦੇ ਉੱਤੇ ਤੁਸੀਂ ਹਲਕਾ ਹਲਕਾ ਵਰਕ ਵੀ ਕਰਾ ਸਕਦੇ ਹੋ, ਕੱਟ ਵਰਕ ਕਰਾ ਸਕਦੇ ਹੋ, ਬਹੁਤ ਸੋਹਣਾ ਲੱਗੇਗਾ। ਲਓ ਜੀ, ਅਗਲਾ ਪ੍ਰਿੰਟ ਆ ਗਿਆ ਮਹਿੰਦੀ ਕਲਰ, ਔਰ ਮਹਿੰਦੀ ਕਲਰ ਬਾਂਧਨੀ ਪ੍ਰਿੰਟ, ਠੀਕ ਹੈ। ਮਹਿੰਦੀ ਕਲਰ ਦੇ ਉੱਪਰ ਬਾਂਧਨੀ ਪ੍ਰਿੰਟ, ਆਲ ਓਵਰ ਸੂਟ, ਬਹੁਤ ਪਿਆਰਾ ਸੂਟ ਹੈ। ਲਓ ਜੀ, 650 ਚ ਇੱਕ, 1200 ਚ ਦੋ। ਕਲਰ ਆ ਗਿਆ ਮੈਰੂਨ। ਪਹਿਲਾਂ ਆਪਾਂ ਮੈਰੂਨ ਵਾਈਨ ਦਿਖਾਇਆ ਸੀਗਾ, ਹੁਣ ਆ ਗਿਆ ਮੈਰੂਨ, ਠੀਕ ਹੈ। ਰੈੱਡ ਮੈਰੂਨ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ। ਸੋਹਣੇ ਸੋਹਣੇ ਮੌਸਮ 'ਚ ਸੋਹਣੇ ਸੋਹਣੇ ਸੂਟ, ਹੁਣ ਇਦਾਂ ਦੇ ਸੂਟ ਪਾਉਣ ਦਾ ਮਜ਼ਾ ਆਉਂਦਾ ਹੈ, ਠੀਕ ਹੈ। ਹੈਲੋ ਜੀ, ਵੈਸੇ ਅੱਜ ਫੇਰ ਠੰਡ ਸੀ। ਹੈਲੋ, ਓਕੇ ਜੀ। ਨੈਕਸਟ ਆ ਗਿਆ ਫਿਰ ਤੋਂ ਨੇਵੀ ਬਲੂ ਕਲਰ, ਪ੍ਰਿੰਟ ਅਲੱਗ ਆਏਗਾ। ਲਓ ਜੀ, ਨੇਵੀ ਬਲੂ ਕਲਰ, ਤੁਹਾਨੂੰ ਪ੍ਰਿੰਟ ਅਲੱਗ ਮਿਲੇਗਾ, ਠੀਕ ਹੈ। 5 ਮੀਟਰ ਦੀ ਕੱਟ ਆਏਗੀ, ਵੱਡੇ ਪੰਨੇ ਦਾ ਹੋਏਗਾ, 3.5 ਮੀਟਰ ਦੀ ਕੱਟ ਆਏਗੀ, ਵਿਦਆਊਟ ਦੁਪੱਟਾ ਸੂਟ ਹੈ, 650 ਦਾ ਇੱਕ ਤੇ 1200 ਦੇ ਦੋ। ਲਓ ਜੀ, ਪ੍ਰਿੰਟ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਸਿਲਕ ਨੂੰ ਮਾਤ ਦਿੰਦੇ ਆ ਬਈ ਇਹ ਸੂਟ, ਸਸਤੇ ਤੇ ਸੋਹਣੇ, ਜਿਵੇਂ ਮਰਜ਼ੀ ਸਵਾਓ ਤੇ ਪਾਓ, ਹੰਡਾਓ, ਰਫ ਟਫ ਯੂਜ਼ ਕਰੋ, ਮਸ਼ੀਨ ਵਾਸ਼ ਕਰੋ, ਜਿੱਦਾਂ ਮਰਜ਼ੀ ਕਰੋ। ਓਕੇ ਜੀ, ਹੈਲੋ, ਇਹਦੇ ਵਿੱਚ ਇੱਕ ਕਲਰ ਇਹ ਮਿਲ ਜਾਏਗਾ, ਦੋ ਕਲਰ ਮਿਲ ਜਾਣਗੇ ਤੁਹਾਨੂੰ, ਠੀਕ ਹੈ। ਇਹ ਵੀ ਕਲਰ ਬਹੁਤ ਸੋਹਣਾ ਹੈ। ਓਕੇ, ਸੌਫਟ ਵੀ ਹੈ ਤੇ ਸੋਹਣਾ ਵੀ ਹੈ। ਲਓ ਜੀ, ਨੈਕਸਟ ਆ ਗਿਆ ਜੀ ਬਲੈਕ ਕਲਰ। ਬਲੈਕ ਕਲਰ ਦਾ ਸਿੰਗਲ ਸੋਲੋ ਪੀਸ ਹੀ ਹੈ ਆਪਣੇ ਕੋਲ। ਇਹ ਲਓ ਜੀ, ਅਗਰ ਮਿਲੇਗਾ ਹੋਰ ਤੇ ਹੋਰ ਲੈ ਆਵਾਂਗੇ। ਇਹ ਲਓ ਜੀ, ਠੀਕ ਹੈ, ਲਓ, ਬਹੁਤ ਸੋਹਣਾ ਪੀਸ ਹੈ। ਨੈਕਸਟ ਤੁਹਾਨੂੰ ਦਿਖਾਉਂਦੇ ਆ ਮੈਚਿੰਗ ਸੂਟ ਮਸਲੀਨ 'ਚ। ਕਿਸੇ ਦੇ ਨਾਲ ਮਸਲੀਨ ਦੀ ਬਾਟਮ ਹੋਏਗੀ, ਕਿਸੇ ਦੇ ਨਾਲ ਰਿਓਨ ਦੀ ਹੋਏਗੀ। ਬਹੁਤ ਸੋਹਣੇ ਸੂਟ ਨੇ। ਇਹ ਲਓ ਜੀ, ਇਹਨਾਂ ਦਾ ਪ੍ਰਾਈਸ 550 ਲੱਗੇਗਾ। ਦੋ ਸੂਟ ਲਓਗੇ ਤੇ 1000 ਦੇ ਪੈਣਗੇ ਇਹਨਾਂ ਚੋਂ, ਠੀਕ ਹੈ। ਤੇ ਅਗਰ ਤੁਸੀਂ ਇੱਕ ਇਹ ਜਾਂ ਇੱਕ ਉਹ ਲਓਗੇ ਤਾਂ ਵੀ ਤੁਹਾਨੂੰ ਲੈਸ ਹੋਊਗੀ। ਇਹ ਲਓ, ਇਹ ਵੀ ਬਹੁਤ ਸੋਹਣਾ ਮਸਲੀਨ ਦਾ ਸੂਟ ਆ, ਬਾਵਾ ਕਲਰ ਆ, ਬਹੁਤ ਪਿਆਰਾ ਜਿਹਾ, ਤੇ ਨਾਲ ਆਊਗੀ ਰਿਓਨ ਦੀ ਬਾਟਮ, ਬਹੁਤ ਸੋਹਣੀ, ਠੀਕ ਹੈ। ਗਰਮੀ 'ਚ ਜਿੱਦਾਂ ਮਰਜ਼ੀ ਪਾਓ। ਇਹ ਤਾਂ ਕਾਟਨ ਮਸਲੀਨ ਹੀ ਲੱਗਦੀ ਪਈ ਮੈਨੂੰ, ਕਾਟਨ ਮਸਲੀਨ ਆ, ਓਕੇ। ਤੇ ਕਲਰ ਵੀ ਬਹੁਤ ਸੋਹਣਾ, ਪ੍ਰਾਈਸ 550 ਲੱਗੇਗਾ। ਲਓ ਜੀ, ਨੈਕਸਟ ਮਸਲੀਨ ਟੂ ਮਸਲੀਨ the matching ਆਏਗੀ ਤੇ ਔਰ ਵਾਓ ਵਾਲਾ ਪ੍ਰਿੰਟ ਆ, ਬਹੁਤ ਸੋਹਣਾ। ਲਓ ਜੀ, ਮੈਂ ਕਹਿੰਦੀ ਹਾਂ ਕਿਆ ਹੀ ਬਾਤ ਹੈ, ਇਹਦਾ ਕਿੰਨਾ ਸੋਹਣਾ ਸੂਟ ਬਣੇਗਾ ਇਹਦੇ ਨਾਲ ਲਾਈਟ ਕਲਰ ਦੀ ਬਾਟਮ ਤੇ ਵਾਓ ਵਾਲੀ ਮੈਚਿੰਗ ਆ। ਲਓ ਜੀ, 550 ਦਾ ਸੂਟ ਆ ਬਸ। ਲਓ ਜੀ, ਇਹ ਬਹੁਤ ਸੋਹਣਾ ਬਲੈਕ ਕਲਰ, ਕਿਆ ਹੀ ਬਾਤਾਂ। ਕਲਰ ਆ ਗਿਆ ਬਲੈਕ, ਇਹਦੀ ਮੈਚਿੰਗ ਬਹੁਤ ਸੋਹਣੀ ਆ ਤੇ ਫੈਬਰਿਕ ਵੀ ਮੈਨੂੰ ਸੋਹਣਾ ਲੱਗਦਾ ਪਿਆ ਹੈ, ਬਹੁਤ ਸੌਫਟ ਆ ਫੈਬਰਿਕ। ਓਕੇ, ਆ ਲਓ ਜੀ, ਠੀਕ ਹੈ, ਬਹੁਤ ਸੋਹਣਾ ਫੈਬਰਿਕ, ਤੁਸੀਂ ਚੈੱਕ ਕਰੋ, ਠੀਕ ਆ। ਅਗਰ ਨਹੀਂ ਕਿਸੇ ਨੇ ਲਿਆ ਤਾਂ ਫਿਰ ਮੇਰਾ ਤਾਂ ਪੱਕਾ ਹੀ ਹੈ, ਕਿਉਂਕਿ ਮੈਂ ਹੁਣੇ ਦੇਖ ਰਹੀ ਹਾਂ ਇਹ, ਠੀਕ ਹੈ, ਇਹ ਹੁਣੇ ਤੁਹਾਡੇ ਸਾਹਮਣੇ ਹੀ, ਤੁਹਾਡੇ ਨਾਲ ਹੀ ਮੈਂ ਦੇਖ ਰਹੀ ਹਾਂ। ਓਕੇ ਜੀ, ਇਹ ਲਓ। ਬਾਕੀ ਅਜੇ ਦੇਖਦੇ ਹਾਂ ਕੋਈ ਹੋਰ ਵੀ ਸੋਹਣਾ ਨਿਕਲ ਆਇਆ ਜ਼ਿਆਦਾ। ਲਓ ਜੀ, navy blue colour, foil print muslin ਦਾ ਸੂਟ, ਮਸਲੀਨ ਟੂ ਮਸਲੀਨ, ਮਸਲੀਨ ਦੀ ਬਾਟਮ, ਠੀਕ ਹੈ। ਸ਼ਾਈਨ ਤੋਂ ਹੀ ਤੁਹਾਨੂੰ ਪਤਾ ਲੱਗ ਜਾਣਾ ਕਿ ਕੱਪੜੇ 'ਚ ਕੁਝ ਗੱਲ ਹੈਗੀ ਆ। ਇਹ ਲਓ ਜੀ, ਠੀਕ ਹੈ, ਤੇ ਇਹਦਾ ਪ੍ਰਾਈਸ 550 ਲੱਗੇਗਾ। ਨੈਕਸਟ ਆ ਗਿਆ, ਆਹ ਲਓ, muslin to muslin matching, print ਬਹੁਤ ਸੋਹਣਾ ਹੈ ਤੇ ਇਹ ਆ ਗਈ ਇਹਦੇ ਨਾਲ ਮਸਲੀਨ ਦੀ ਹੀ ਬਾਟਮ। ਲਓ ਜੀ, ਬਹੁਤ ਸੋਹਣੀ ਮਸਲੀਨ ਦੀ ਬਾਟਮ, ਪ੍ਰਾਈਸ 550 ਰਹੂਗਾ। ਲਓ ਜੀ, ਪ੍ਰਿੰਟ ਚੈੱਕ ਕਰੋ ਤੁਸੀਂ, ਪ੍ਰਿੰਟ ਕਿੰਨਾ ਸੋਹਣਾ ਹੈ ਤੇ ਨਾਲ ਆ ਗਈ ਬਾਟਮ ਮਸਲੀਨ ਟੂ ਮਸਲੀਨ, ਠੀਕ ਹੈ। ਤੇ ਮੈਚਿੰਗ ਵੀ ਕਿਆ ਹੀ ਬਾਤਾਂ ਹੈ, ਦੁਪੱਟੇ ਲਾਓ ਤੇ ਟੌਰ ਕੱਢੋ, ਸੋਹਣੇ ਸੋਹਣੇ ਸੂਟ ਪਾਓ। ਆਹ ਲਓ ਜੀ, ਸਸਤੇ ਤੇ ਸੋਹਣੇ ਮਿਲਣਗੇ ਸਿਰਫ Ravinder fabric, ਠੀਕ ਹੈ। ਇਹ ਵੀ ਮੇਰੀ ਗਾਰੰਟੀ ਹੈ, ਸਸਤੇ ਵੀ ਤੇ ਸੋਹਣੇ ਵੀ Ravinder fabric ਤੇ ਹੀ ਮਿਲਣਗੇ। ਇਹ ਲਓ ਜੀ, ਇਹ ਵੀ ਕਲਰ ਪ੍ਰਿੰਟ ਤੇ ਤੁਸੀਂ ਕਿਆ ਹੀ ਬਾਤਾਂ ਵਾਲਾ ਪ੍ਰਿੰਟ ਆ, ਤੇ ਇਹਦੇ ਨਾਲ ਆਊਗੀ ਇਹ ਕਲਰ ਦੀ ਬਾਟਮ, ਠੀਕ ਹੈ। ਤੇ ਨੈਕਸਟ ਆ ਗਿਆ, ਲਓ ਜੀ, ਕਲਰ ਆ ਗਿਆ ਬਹੁਤ ਸੋਹਣਾ, ਆ ਲਓ, ਠੀਕ ਹੈ। ਇਹਦੇ ਨਾਲ ਇਹ ਮੈਚਿੰਗ ਲੱਗੀ ਹੋਈ ਹੈ, ਬਟ ਚਲੋ ਦੇਖ ਲੈਂਦੇ ਆ ਚੱਲੇਗੀ ਕਿ ਨਹੀਂ ਚੱਲੇਗੀ। ਲਓ, ਥੋੜਾ ਜਿਹਾ ਮੈਨੂੰ ਲੱਗਦਾ ਆਊਟ ਜਿਹਾ ਲੱਗਦਾ ਪਿਆ। ਲਓ, ਓਕੇ, ਥੋੜਾ ਫਰਕ ਲੱਗਦਾ, ਪਰ ਸੋਹਣਾ ਹੈ ਸੂਟ।
ਇਹ 550 ਦੇ ਸੂਟ ਨੇ। ਇਹ ਸਾਡੇ ਅੱਜ ਦੀ ਕਲੈਕਸ਼ਨ ਸੀਗੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਮਸਲੀਨ ਦੇ ਸੂਟ ਬਹੁਤ ਪਿਆਰੇ ਨੇ। ਪਹਿਲਾਂ ਸੂਟ ਦਿਖਾਏ ਆਲ ਓਵਰ, ਉਹ ਤੁਹਾਨੂੰ ਲੱਗਣਗੇ 650 ਦਾ ਇੱਕ, 1200 ਦੇ ਦੋ। ਦੂਸਰੇ ਸੂਟ ਦਿਖਾਏ ਤੁਹਾਨੂੰ ਮੈਚਿੰਗ ਸੂਟ, ਉਹ ਲੱਗਣਗੇ ਜੀ 550 ਦਾ ਇੱਕ ਤੇ 1000 ਦੇ ਦੋ। ਅਗਰ ਦੋਨਾਂ ਵਿੱਚੋਂ ਤੁਸੀਂ ਇੱਕ ਇੱਕ ਸੂਟ ਲੈਂਦੇ ਹੋ ਤਾਂ ਵੀ ਤੁਹਾਨੂੰ ਲੈਸ ਹੋਏਗੀ। ਠੀਕ ਹੈ ਜੀ। ਇਸ ਵੀਡੀਓ ਤੁਹਾਨੂੰ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।